ਜੋ 2-3 ਦਿਨ ਪਹਿਲਾਂ ਹੋਇਆ, ਜਿਹਦੇ ਤੇ ਕੋਈ ਵਜ੍ਹਾ ਰੰਜਿਸ਼ ਬਣੀ ਇਨਮੇਟਸ ਦੀ ਔਰ ਜੇਲ੍ਹ ਸਟਾਫ ਦੇ ਨਾਲ ਥੱਲੇ ਨਾਲ ਕੋਈ ਤਲਖੀ ਹੋਈ।
ਸਰ, ਕੁਝ ਫੂਡ ਕੁਆਲਿਟੀ ਨੂੰ ਵੀ ਲੈ ਕੇ ਸਵਾਲ ਚੁੱਕੇ ਸੀਗੇ ਪ੍ਰਿਜ਼ਨਰਸ ਨੇ ਕਿ ਖਾਣਾ ਠੀਕ ਨਹੀਂ ਹੈਗਾ ਜਾਂ
ਮੈਂ ਜੋ ਗਿਲਟੀ ਪਾਈ ਜਾਣਗੇ, ਚਾਹੇ ਸਾਡੇ ਮੁਲਾਜ਼ਮ ਨੇ, ਚਾਹੇ ਦੂਸਰੀ ਤਰਫੋਂ ਕੋਈ ਵਧੀਕੀ ਹੋਈ ਹੈ, ਉਹ ਇਨਕੁਆਇਰੀ ਰਿਪੋਰਟ ਜਦੋਂ ਆਏਗੀ, ਉਹਨੂੰ ਵਾਚਿਆ ਜਾਏਗਾ।
ਕੇਂਦਰੀ ਜੇਲ੍ਹ ਗੁਰਦਾਸਪੁਰ ਦੇ ਵਿੱਚ ਕੈਦੀਆਂ ਦੇ ਵੱਲੋਂ ਕੀਤੇ ਗਏ ਹੰਗਾਮੇ ਦੇ ਵਿੱਚ ਵੱਡੀ ਅਪਡੇਟ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਕਿ ਦੋ ਗੁੱਟਾਂ ਦੇ ਵਿੱਚ ਲੜਾਈ ਨਹੀਂ ਹੋਈ, ਸਗੋਂ ਜੇਲ੍ਹ ਮੁਲਾਜ਼ਮਾਂ ਦੇ ਨਾਲ ਝੜਪ ਤੋਂ ਬਾਅਦ ਕੈਦੀਆਂ ਦੇ ਵੱਲੋਂ ਇਹ ਸਾਰਾ ਹੰਗਾਮਾ ਕੀਤਾ ਗਿਆ ਹੈ। ਇਸ ਹੰਗਾਮੇ ਬਾਰੇ ਏਡੀਜੀਪੀ ਪੰਜਾਬ ਅਤੇ ਹੋਰ ਵੱਡੇ ਅਫਸਰਾਂ ਦੇ ਵੱਲੋਂ ਖੁਲਾਸੇ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਜੇਲ੍ਹ ਮੁਲਾਜ਼ਮਾਂ ਅਤੇ ਕੈਦੀਆਂ ਵਿੱਚ ਪਿਛਲੇ 3 ਦਿਨਾਂ ਤੋਂ ਵਿਵਾਦ ਚੱਲ ਰਿਹਾ ਸੀ। ਸਿਹਤ ਸਹੂਲਤਾਂ ਨੂੰ ਲੈ ਕੇ ਕੈਦੀ ਜੇਲ੍ਹ ਪ੍ਰਸ਼ਾਸਨ ਤੋਂ ਨਾਰਾਜ਼ ਚੱਲ ਰਹੇ ਸੀ, ਜਿਸ ਤੋਂ ਬਾਅਦ ਇਹ ਸਾਰਾ ਵੱਡਾ ਹੰਗਾਮਾ ਹੋਇਆ। ਉਹਨਾਂ ਕਿਹਾ ਕਿ ਇਸ ਸੰਬੰਧੀ ਪੂਰੀ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.
ਜੋ ਵੀ ਘਟਨਾ ਜੇਲ੍ਹ ਦੇ ਅੰਦਰ ਹੋਈ ਸੀ, ਜਿਸ ਕਰਕੇ ਜੇਲ੍ਹ ਇਨਮੇਟਸ ਨੇ ਕੋਈ ਵਾਇਲੈਂਟ ਸਟ੍ਰੈਸ ਕ੍ਰੀਏਟ ਕੀਤੀ ਸੀ, ਮੈਂ ਪਹਿਲਾਂ ਇਹ ਦੱਸਣਾ ਚਾਹੁੰਦਾ that for the time being it has been handled amicably. ਠੀਕ ਹੈ, ਜੋ ਇਨਮੇਟਸ ਨਾਲ ਕੋਈ ਵਧੀਕੀ ਉਹ ਦੱਸਦੇ ਨੇ, ਉਹਨਾਂ ਦੀ ਸੁਣਵਾਈ ਕੀਤੀ ਗਈ ਹੈ। ਉਹਨਾਂ ਦੇ 10-15 ਨੁਮਾਇੰਦਿਆਂ ਨਾਲ ਬੈਠ ਕੇ ਮੈਂ ਗੱਲ ਕੀਤੀ ਹੈ ਆਪਣੀ ਸਾਰੀ ਟੀਮ ਦੇ ਨਾਲ। ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ, ਉਹਨਾਂ ਨੂੰ ਕਲਮਬੰਦ ਕੀਤਾ ਗਿਆ। ਸੁਪਰਡੈਂਟ ਜੇਲ੍ਹ ਗੁਰਦਾਸਪੁਰ, ਬੜੀ ਖੁਸ਼ੀ ਦੀ ਗੱਲ ਹੈ ਕਿ ਇਨਮੇਟਸ ਨੂੰ ਉਹਨਾਂ ਤੇ ਵਿਸ਼ਵਾਸ ਸੀਗਾ ਕਿ ਜਿਹੜੇ ਤਰੀਕੇ ਨਾਲ ਸਾਨੂੰ ਇਹ ਸਾਡਾ ਖਿਆਲ ਰੱਖਦੇ ਨੇ, ਅਸੀਂ ਉਹਦੇ ਲਈ ਖੁਸ਼ ਹਾਂ। ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ, ਉਹਨਾਂ ਪੁਆਇੰਟਸ ਦੇ ਵਿੱਚ ਕੁਛ ਛੋਟੇ ਲੈਵਲ ਦੇ ਮੁਲਾਜ਼ਮਾਂ ਦੀਆਂ ਕੁਛ ਕਮੀਆਂ ਪੇਸ਼ੀਆਂ ਸੀ, ਜਿਨ੍ਹਾਂ ਨੂੰ ਅਸੀਂ ਕਲਮਬੰਦ ਕੀਤਾ ਹੈ ਔਰ ਜੇਲ੍ਹ ਡਿਪਾਰਟਮੈਂਟ ਦੇ ਧਿਆਨ 'ਚ ਲਿਆਂਦਾ ਹੈ। ਉਹਦਾ ਹੱਲ ਵੀ ਵਿਦਨ 3 ਡੇਜ਼ ਕੀਤਾ ਜਾਏਗਾ। ਇਸ ਤੋਂ ਇਲਾਵਾ ਕੁਛ ਮੈਡੀਕਲ ਇਸ਼ੂਜ਼ ਸੀਗੇ, ਕਾਮਨ ਮੈਡੀਕਲ ਇਸ਼ੂਜ਼ ਇਨਮੇਟਸ ਦੇ, ਜਿਨ੍ਹਾਂ ਨੂੰ ਉਹਨਾਂ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕਰਦਿਆਂ ਹਾਈਲਾਈਟ ਕੀਤਾ ਤੇ ਸਾਨੂੰ ਕਿਹਾ ਕਿ ਸਾਡੇ ਇੱਥੇ ਨੰਬਰ ਆਫ ਇਨਮੇਟਸ ਜ਼ਿਆਦਾ ਨੇ ਤੇ ਸਾਡੀ ਮੈਡੀਕਲ ਟਰੀਟਮੈਂਟ 'ਚ ਕਮੀ ਰਹਿ ਜਾਂਦੀ ਹੈ। ਡਿਪਟੀ ਕਮਿਸ਼ਨਰ ਗੁਰਦਾਸਪੁਰ ਇੱਥੇ ਨੇ, ਇਹਨਾਂ ਦੇ ਸਾਹਮਣੇ ਗੱਲ ਹੋਈ ਹੈ। ਇਹ ਤਿੰਨ ਡਾਕਟਰਸ ਦੀ ਟੀਮ ਚੁਣ ਕੇ ਡਿਫਰੈਂਟ ਸਪੈਸ਼ਲਿਸਟ ਦੀ ਅਗਲੇ 3 ਦਿਨ ਸਾਰੇ ਜਿਹੜੇ ਇਨਮੇਟਸ ਨੇ, ਜਿਨ੍ਹਾਂ ਨੂੰ ਕੋਈ ਮੈਡੀਕਲ ਇਸ਼ੂਸ ਨੇ, ਉਹਨਾਂ ਦਾ ਮੈਡੀਕਲ ਕਰਵਾਉਣਗੇ ਔਰ ਜੋ ਬਣਦਾ ਸਰਦਾ ਵਧੀਆ ਤਰੀਕੇ ਦਾ ਮੈਡੀਕਲ ਟਰੀਟਮੈਂਟ ਹੈ, ਬੇਸ਼ੱਕ ਉਹਦੇ ਲਈ ਉਹਨਾਂ ਨੂੰ ਹਸਪੀਟਲ ਲਿਜਾਣਾ ਪਏ, ਕਿਸੇ ਦਾ MRI ਕਰਾਉਣਾ ਪਏ, ਕਿਸੇ ਦਾ ਸਕੈਨ ਕਰਾਉਣਾ ਪਏ, ਉਹ DC ਸਾਹਿਬ ਸਾਡੇ ਨਾਲ ਖੜ੍ਹੇ ਨੇ। He has agreed to them that he will ensure ਕਿ ਉਹਨਾਂ ਦਾ ਟਰੀਟਮੈਂਟ ਹੋਏਗਾ।
ਸਰ, ਕੁਝ ਜਾਣਕਾਰੀ ਮਿਲੀ ਹੈ ਕਿ ਸਟਾਰਟ ਕਿਉਂ ਹੋਇਆ ਸੀਗਾ, ਕਲਪ੍ਰਿਟਸ ਕੌਣ ਨੇ ਇਹਨਾਂ ਵਿੱਚੋਂ, ਇਹਨਾਂ ਨੇ ਕੀ ਭੜਕਾਇਆ ਗਿਆ ਸੀਗਾ, ਕੀ ਹੋਇਆ ਸੀ ਸਰ?
ਦੇਖੋ, ਜਿਹੜੀਆਂ ਉਹਨਾਂ ਦੀਆਂ ਗੱਲਾਂ ਤੋਂ ਗੱਲ ਨਿਕਲਦੀ ਹੈ ਤੇ ਸਾਡੇ ਆਫੀਸਰਸ ਤੋਂ ਬਰੀਫਿੰਗ ਲਈ ਹੈ, ਦੋਨਾਂ ਦੇ ਵਿੱਚ ਦਵੈਤ ਹੈ, ਡਾਈਕੋਟਮੀ ਹੈ। ਇਸ ਕਰਕੇ ਜੋ 2-3 ਦਿਨ ਪਹਿਲੋਂ ਹੋਇਆ, ਜਿਹਦੇ ਤੋਂ ਕੋਈ ਵਜ੍ਹਾ ਰੰਜਿਸ਼ ਬਣੀ ਇਨਮੇਟਸ ਦੀ ਔਰ ਜੇਲ੍ਹ ਸਟਾਫ ਦੇ ਨਾਲ ਥੱਲੇ ਨਾਲ ਕੋਈ ਤਲਖੀ ਹੋਈ ਔਰ ਉਹ ਵੱਧਦੀ ਵੱਧਦੀ ਇੱਥੋਂ ਤੱਕ ਪਹੁੰਚੀ। ਉਸ ਤੋਂ ਇਲਾਵਾ ਕੁਝ ਅੱਜ ਹੋਇਆ ਜਿਹਦੇ ਵਿੱਚ ਜਿਹੜੇ ਇਨਮੇਟਸ ਨੇ ਉਹਨਾਂ ਨੇ ਵੀ ਤੋੜਭੰਨ ਕੀਤੀ। ਉਸ ਤੋਂ ਇਲਾਵਾ ਕਾਇਦੇ ਕਾਨੂੰਨ ਨੂੰ ਮੇਨਟੇਨ ਕਰਨ ਵਾਸਤੇ, ਅਕਿਊਟ ਲਾਅ ਐਂਡ ਆਰਡਰ the situation ਨੂੰ ਹੈਂਡਲ ਕਰਨ ਵਾਸਤੇ ਜਿਹੜੀ ਪੁਲਿਸ ਰੈਕੁਜੀਸ਼ਨ ਕੀਤੀ ਗਈ ਸੀ ਜੇਲ੍ਹ ਡਿਪਾਰਟਮੈਂਟ ਵੱਲੋਂ, ਉਹਨਾਂ ਪੁਲਿਸ ਨੇ ਔਰ ਬੜੇ ਸੁਚੱਜੇ ਤਰੀਕੇ ਨਾਲ ਹੈਂਡਲ ਕਰਕੇ ਜੋ ਵੀ ਮਿਨੀਮਮ ਪਾਵਰ ਫੋਰਸ ਯੂਜ਼ ਕਰਨੀ ਸੀ, ਯੂਜ਼ ਕਰਕੇ ਕੋਈ ਕੀਤਾ ਹੈ। ਇਹ ਸਾਰੇ ਮੁੱਦਿਆਂ ਦੇ ਉੱਤੇ ਜਿਹੜੀ ਸਾਡੀ ਬਰੀਫਿੰਗ ਹੈ ਪੁਲਿਸ ਟੀਮ ਦੀ ਔਰ ਜੇਲ੍ਹ ਟੀਮ ਦੀ ਤੇ ਜੋ ਇਨਮੇਟਸ ਕਹਿ ਰਹੇ ਨੇ, ਉਹਨਾਂ 'ਚ ਵੇਰੀਏਸ਼ਨ ਹੈ। ਮੈਂ ਸ਼ਾਮ ਨੂੰ ਆਇਆ, ਉਹਨਾਂ ਦੇ ਕੋਲ ਅੰਦਰ ਜਾ ਕੇ ਇਕੱਲਿਆਂ, ਸਿਵਲ ਡਰੈਸ 'ਚ ਸੀਗਾ, ਮੈਂ ਉਹਨਾਂ ਦੇ ਕੋਲ ਜਾ ਕੇ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਿਆ। ਉਸ ਤੋਂ ਬਾਅਦ ਅਸੀਂ ਸਾਰੀ ਟੀਮ ਇਕੱਠੇ ਹੋਏ ਆ, ਅਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ। Ultimately, unanimously we have decided, senior officers, ਕਿ DC Gurdaspur ਇੱਕ SDM ਦੀ ਡਿਊਟੀ ਲਗਾ ਕੇ ਕਾਇਦੇ ਅਨੁਸਾਰ ਮੈਜਿਸਟਰੀਅਲ ਇਨਕੁਆਇਰੀ ਕਰਨਗੇ। ਜੋ ਜਿੱਥੋਂ ਗੱਲ ਸ਼ੁਰੂ ਹੋਈ, ਉਸ ਤੋਂ ਇਲਾਵਾ ਜੋ ਕੋਈ ਵਧੀਕੀਆਂ ਹੋਈਆਂ ਜਾਂ ਸਾਡੇ ਮੁਲਾਜ਼ਮਾਂ ਦਾ ਕੰਡਕਟ ਆ ਜਾਂ ਇਨਮੇਟਸ ਦੇ ਕੋਈ ਕੰਡਕਟ ਨੂੰ ਵਾਚਣ ਦੀ ਗੱਲ ਆ, ਇਹ ਸਮੇਂ ਅਨੁਸਾਰ ਉਸ ਮੈਜਿਸਟਰੀਅਲ ਇਨਕੁਆਇਰੀ ਦੀ ਰਿਪੋਰਟ ਬਣਾਉਣਗੇ ਔਰ ਉਸ ਰਿਪੋਰਟ ਤੋਂ ਬਾਅਦ ਜੋ ਕਾਇਦੇ ਅਨੁਸਾਰ, ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੋਏਗੀ, ਬੇਸ਼ੱਕ ਉਹ ਸਾਡੇ ਮੁਲਾਜ਼ਮ ਦੀ ਗਲਤੀ ਆ ਜਾਂ ਕਿਸੇ ਇਨਮੇਟ ਦੀ ਗਲਤੀ ਹੈ।
ਸਰ, ਕਿੰਨੇ ਲੋਕ
ਦੇਖੋ, ਪ੍ਰਿਜ਼ਨਰਸ ਵੀ ਕੁਝ ਜ਼ਖਮੀ ਹੋਏ ਨੇ, ਸਾਡੇ ਮੁਲਾਜ਼ਮ ਵੀ 4-5 ਜ਼ਖਮੀ ਹੋਏ ਨੇ। ਅਸੀਂ ਜਿਹੜੇ ਪ੍ਰਿਜ਼ਨਰਸ ਜ਼ਖਮੀ ਹੋਏ ਨੇ, ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਕਰਵਾ ਰਹੇ ਹਾਂ। ਜਿਹੜੇ ਇਨਮੇਟਸ ਜ਼ਖਮੀ ਹੋਏ ਨੇ, ਤੁਹਾਨੂੰ ਮੈਂ ਪਹਿਲਾਂ ਦੱਸਿਆ, ਜ਼ਖਮੀ ਤੋਂ ਇਲਾਵਾ ਜਿਨ੍ਹਾਂ ਦੀਆਂ ਕੋਈ ਕ੍ਰੋਨਿਕ ਇਸ਼ੂਸ ਨੇ ਜਾਂ ਪ੍ਰੋਬਲਮਸ ਨੇ, ਕ੍ਰੋਨਿਕ ਡਿਜ਼ੀਜ਼ ਵਾਲੇ ਅੰਦਰ ਨੇ ਇਨਮੇਟਸ, ਉਹਨਾਂ ਦਾ ਮਸਲਾ ਹੱਲ ਕਰਨ ਵੀ DC ਸਾਹਿਬ ਆਪਣੀ ਜੇਰ ਨਿਗਰਾਨੀ ਆਪਣੀ ਟੀਮ ਕੋਲ ਕਰਾਉਣਗੇ ਤੇ 3 ਦਿਨ ਦੇ ਅੰਦਰ ਅੰਦਰ ਇਹ ਸਾਰਾ ਮੈਟਰ ਹੱਲ ਕਰਨਗੇ।
ਅੰਦਰ ਸਰ ਧੂੰਆਂ ਤਾਂ ਬੜਾ ਦਿਖਦਾ ਰਿਹਾ ਵਾ।
ਦੇਖੋ, ਬਿਲਕੁਲ ਜਿਹੜਾ ਤੁਸੀਂ ਧੂੰਆਂ ਦੇਖ ਰਹੇ ਹੋ, ਜੇ ਧੂੰਆਂ ਨਿਕਲਿਆ, ਕੁਛ ਧੂੰਆਂ ਹੋਏਗਾ, ਇਹਦਾ ਮਤਲਬ ਕੁਛ ਹੋਇਆ ਤੇ ਧੂੰਆਂ ਨਿਕਲਿਆ। ਇਹ ਸਾਡਾ ਪੰਜਾਬੀਆਂ ਦਾ ਮੁਹਾਵਰਾ ਵੀ ਹੈ। ਇਹ ਸਾਰਾ ਕੁਛ ਮੈਂ ਵਾਚਿਆ ਹੈ, ਮੈਂ ਆਪ ਨਾਲ ਜਾ ਕੇ ਸਾਰਾ ਕੁਛ ਦੇਖਿਆ ਆ, ਸਾਡੀ ਟੀਮ ਸਾਰੀ ਨੇ ਦੇਖਿਆ ਆ। ਮੈਨੂੰ ਪਤਾ ਹੈ ਕੁਛ ਕੀ ਹੋਇਆ, ਲੇਕਿਨ ਮੇਰੇ ਵੱਲੋਂ ਕਹਿਣੀ ਗੱਲ ਉਹ ਕਾਇਦੇ ਨੂੰ ਤੋੜਨ ਦੇ ਬਰਾਬਰ ਹੋਏਗੀ। ਇਹ ਸਾਰੀਆਂ ਗੱਲਾਂ ਇੱਕ ਸੂਚਨਾਬੱਧ ਤਰੀਕੇ ਨਾਲ ਇਨਕੁਆਇਰੀ ਦੇ ਵਿੱਚ ਆਉਣਗੀਆਂ। ਉਸ ਇਨਕੁਆਇਰੀ ਦੀ ਬਰੀਫਿੰਗ ਜਿਹੜੀ ਕੰਪੀਟੈਂਟ ਅਥਾਰਟੀ ਡੀਸੀ ਸਾਹਿਬ ਜਾਂ ਕਿਸੇ ਹੋਰ ਅਫਸਰ, ਸੀਨੀਅਰ ਅਫਸਰ ਜੇਲ੍ਹ ਡਿਪਾਰਟਮੈਂਟ ਦੇ ਆਉਣ ਦੀ ਹੋਏਗੀ, ਉਹ ਕਰਨਗੇ।
ਜਿਹੜੇ ਗਿਲਟੀ ਪਾਏ ਜਾਣਗੇ, ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ?
ਜੋ ਗਿਲਟੀ ਪਾਈ ਜਾਣਗੇ, ਚਾਹੇ ਸਾਡੇ ਮੁਲਾਜ਼ਮ ਨੇ, ਚਾਹੇ ਦੂਸਰੀ ਤਰਫੋਂ ਕੋਈ ਵਧੀਕੀ ਹੋਈ ਹੈ, ਉਹ ਇਨਕੁਆਇਰੀ ਰਿਪੋਰਟ ਜਦੋਂ ਆਏਗੀ, ਉਹਨੂੰ ਵਾਚਿਆ ਜਾਏਗਾ। ਕੰਪੀਟੈਂਟ ਅਥਾਰਟੀ ਡਿਸਾਈਡ ਕਰੇਗੀ ਫਿਰ ਕਿ ਉਹਨੂੰ ਕੀ ਕਰਨਾ।
ਸਰ, ਕੁਝ ਫੂਡ ਕੁਆਲਿਟੀ ਨੂੰ ਵੀ ਲੈ ਕੇ ਸਵਾਲ ਚੁੱਕੇ ਸੀਗੇ ਪ੍ਰਿਜ਼ਨਰਸ ਨੇ ਕਿ ਖਾਣਾ ਠੀਕ ਨਹੀਂ ਹੈਗਾ ਜਾਂ ਕੁਝ ਇਹੋ ਜਿਹੀਆਂ ਚੀਜ਼ਾਂ।
ਦੇਖੋ, ਮੈਂ ਦੱਸਦਾ, ਜਦੋਂ ਤੁਸੀਂ ਕਰਾਊਡ 'ਚ ਬੈਠ ਕੇ ਇਨਮੇਟਸ, ਉਹਨਾਂ ਦੀਆਂ ਕੁਝ ਗੱਲਾਂ ਨੇ ਜਿਹੜੀਆਂ ਸਾਡੇ ਕਲਚਰ ਤੇ ਬੋਲਬਾਣੀ ਨਾਲ ਜੁੜੀਆਂ ਨੇ, ਠੀਕ ਹੈ। ਮੈਂ ਇਸੇ ਹੀ ਏਰੀਆ ਦਾ ਰਹਿਣ ਵਾਲਾ, ਉਸ ਕਲਚਰ ਤੇ ਬੋਲਬਾਣੀ ਦੇ ਮਸਲੇ ਦੇ ਜਿਹੜੀਆਂ ਉਹਨਾਂ ਨੇ ਇਸ਼ੂ ਉਠਾਏ ਨੇ, ਮੈਂ ਪਹਿਲਾਂ ਤੁਹਾਡੇ ਧਿਆਨ 'ਚ ਲਿਆਂਦਾ। I am very happy ਕਿ ਸੁਪਰਡੈਂਟ ਜੇਲ੍ਹ ਗੁਰਦਾਸਪੁਰ, ਉਹਨਾਂ ਤੇ ਸਾਰਿਆਂ ਨੂੰ ਇਤਬਾਰ ਆ, ਉਹਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਆਪਣੇ ਮੁਲਾਜ਼ਮਾਂ ਨਾਲ ਬੈਠਣ। IG, ADG prison, IG prisons ਵੀ ਉੱਥੇ ਸੀਗੇ। ਸੁਪਰਡੈਂਟ ਜੇਲ੍ਹ ਆਪਣੀ ਜੇਰ ਨਿਗਰਾਨੀ, ਜਿਹੜਾ ਕੋਰਸ ਕਰੈਕਸ਼ਨ, ਚਾਹੇ ਉਹ ਟ੍ਰੇਨਿੰਗ ਨਾਲ ਚਾਹੇ ਕਾਉਂਸਲਿੰਗ ਨਾਲ ਆਪਣੇ ਮੁਲਾਜ਼ਮਾਂ ਦਾ ਕਰਨ ਵਾਲਾ ਹੈ, ਉਹਨੂੰ ਵੀ ਦਰੁਸਤ ਕਰਨਗੇ।
ਸਰ, ਇਹ ਇਨਮੇਟਸ ਦੀ ਆਪਸ ਦੇ ਵਿੱਚ ਕੋਈ ਟਸਲ ਸੀ ਕਿ ਜਾਂ ਜੇਲ੍ਹ ਅਥਾਰਟੀਜ਼ ਦੇ ਨਾਲ ਸੀ ਉਹਨਾਂ ਦਾ?
ਜੋ ਅਜੇ ਤੱਕ ਸਰੇ ਦਸਤ ਸਾਹਮਣੇ ਆਉਂਦਾ ਆ ਕਿ ਇਨਮੇਟਸ ਦੀ ਆਪਸੀ ਟਸਲ ਨਾਲੋਂ ਜੇਲ੍ਹ ਡਿਪਾਰਟਮੈਂਟ ਦੇ ਥੱਲੇ ਲੈਵਲ ਦੇ ਮੁਲਾਜ਼ਮਾਂ ਨਾਲ ਤੇ ਉਹਨਾਂ ਦੀ ਟਰੀਟਮੈਂਟ ਦੇ ਮੈਟਰ ਨੂੰ ਲੈ ਕੇ, ਸ਼ਬਦਾਵਲੀ ਨੂੰ ਲੈ ਕੇ ਕੁਝ ਕਿੰਤੂ ਪਰੰਤੂ ਸੀਗੇ, ਜਿਹੜੇ ਇਸ ਮੈਜਿਸਟਰੀਅਲ ਇਨਕੁਆਇਰੀ ਦਾ ਹਿੱਸਾ ਨੇ ਔਰ ਲਿਖਤੀ ਤੌਰ ਤੇ ਸਾਰੀਆਂ ਪੁਆਇੰਟਸ ਲਿਖੇ ਗਏ ਨੇ, ਸੁਪਰਡੈਂਟ ਜੇਲ੍ਹ ਦੇ ਹਵਾਲੇ ਕੀਤੇ ਗਏ ਨੇ। ਜੇਲ੍ਹ ਡਿਪਾਰਟਮੈਂਟ ਉਹਨੂੰ ਕੋਰਸ ਕਰੈਕਸ਼ਨ ਕਰਨ ਵਾਸਤੇ ਜੋ ਬਣਦੀ ਦਰੁਸਤੀ ਆ, ਉਹ ਕਰਨਗੇ।
ਫਿਲਹਾਲ ਸਿਚੁਏਸ਼ਨ ਅੰਡਰ ਕੰਟਰੋਲ?
ਫਿਲਹਾਲ ਅਸੀਂ ਸਾਰੇ ਜਾਣੇ ਖੜ੍ਹੇ ਹਾਂ, ਸਾਨੂੰ ਖੁਸ਼ੀ ਹੈ ਇਨਮੇਟਸ ਨੇ ਵੀ ਸਾਡੇ ਨਾਲ ਕੋਆਪਰੇਟ ਕੀਤਾ ਹੈ। I am happy ਕਿ ਉਹਨਾਂ ਦੀ ਵੇਵਲੈਂਥ ਤੇ ਜਾ ਕੇ ਮੈਨੂੰ ਗੱਲ ਕਰਨ ਲਈ ਕਰਨੀ ਪਈ, ਬਟ ਮੈਂ ਤੁਹਾਡੇ ਨਾਲ ਕਹਿ ਸਕਦਾ ਦਾਅਵੇ ਨਾਲ ਕਿ ਸਾਡੀ ਟੀਮ ਨੇ, ਸਾਰੀ ਟੀਮ ਨੇ ਦਿਨ ਤੋਂ ਲੈ ਕੇ ਸਵੇਰ ਤੋਂ ਕਾਫੀ ਮਿਹਨਤ ਕੀਤੀ ਹੈ ਔਰ ਇਸ ਵੇਲੇ ਅੰਦਰ ਦਾ ਮਾਹੌਲ ਸ਼ਾਂਤਮਈ।
ਸਰ, ਕਿੰਨੇ ਘੰਟੇ ਕੰਟਰੋਲ ਕੀਤਾ ਗਿਆ ਸਰ ਪੇਸ਼ੈਂਟ ਨੂੰ?
ਹਾਂਜੀ?
ਕਿੰਨੇ ਘੰਟੇ ਲੱਗੇ ਪੇਸ਼ੈਂਟ ਕੰਟਰੋਲ ਕਰਨ ਵਾਸਤੇ ਸਰ?
ਕਿ ਜਿੰਨੇ ਸਵੇਰੇ ਸ਼ੁਰੂ ਹੋਈ ਹੈ ਤੇ ਹੁਣ ਤੋਂ ਅੱਧੇ ਘੰਟੇ ਦਾ ਜੋ ਟਾਈਮ ਹੈ, ਉਹਨੂੰ ਕਾਊਂਟ ਕਰ ਲਓ।
ਸਰ, ਛੱਤ ਤੇ ਹਲੇ ਵੀ ਕੁਝ ਪ੍ਰਿਜ਼ਨਰਸ ਨੇ ਕਿ ਸਾਰੇ ਨੀਚੇ ਜਾ ਚੁੱਕੇ ਨੇ, ਉਹ ਨੀਚੇ ਲੈ ਜਾ ਕੇ?
ਨਹੀਂ, ਦੇਖੋ, ਬੈਰਕਸ ਦੇ ਵਿੱਚ ਨੇ, ਲੇਕਿਨ ਜਿਹੜੀ ਬੈਰਕ ਡੈਮੇਜ ਹੋਈ ਆ, ਉਸ ਬੈਰਕ ਦੇ ਇਨਮੇਟਸ ਨੂੰ ਰੀਅਲਾਈਨ ਕਰਨ ਵਾਸਤੇ, ਰੀਐਡਜਸਟਮੈਂਟ ਕਰਨ ਵਾਸਤੇ ਸੁਪਰਡੈਂਟ ਜੇਲ੍ਹ, ਆਈਜੀ ਜੇਲਸ ਇਸ ਗੱਲ ਨੂੰ ਹੈਂਡਲ ਕਰ ਰਹੇ।
ਕਿੰਨੀਆਂ ਬੈਰਕਾਂ ਨੂੰ ਨੁਕਸਾਨ ਹੋਇਆ ਸਰ?
ਦੇਖੋ, ਇਹ ਜਿਹੜਾ ਮੈਟਰ ਸੀਗਾ ਇੱਕ ਬੈਰਕ ਦਾ ਸੀਗਾ, ਦੂਜੀਆਂ ਬੈਰਕ ਤੇ ਜਿਵੇਂ ਹਮਦਰਦੀ ਹੁੰਦੀ ਹੈ ਉਸ ਕਰਕੇ ਸਪਰੈਡ ਕੀਤਾ, otherwise technically it was limited to one barrack.